ਜਿਹੜੀ ਪੜਤਾਲ ਕਰਾ ਰਹੀ ਸੀ ਸ਼੍ਰੋਮਣੀ ਕਮੇਟੀ, ਤਿੰਨ ਮੈਂਬਰੀ ਕਮੇਟੀ, ਉਹਨੂੰ ਉਹਨਾਂ ਨੇ ਮਤੇ ਨੂੰ ਲਿਆ ਕੇ ਉਹਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਅੱਜ।
ਉਹ ਤੁਸੀਂ ਮੈਨੂੰ ਫੇਰ ਤਾਂ ਯਾਰ
ਮੈਂ ਜਸਵੰਤ ਸਿੰਘ ਪੜੈਣ, ਪਰਮਜੀਤ ਸਿੰਘ ਜੀ ਰਾਏਪੁਰ, ਜਥੇਦਾਰ ਅਮਰੀਕ ਸਿੰਘ ਜੀ ਵਲਸੋਹਾ, ਅਸੀਂ ਤਿੰਨ ਮੈਂਬਰਾਂ ਨੇ ਅਜਨਾਲੇ ਤੋਂ ਇਸ ਮਤੇ ਦਾ ਵਿਰੋਧ ਕੀਤਾ ਹੈ। ਪੜਤਾਲ ਉਹਨਾਂ ਨੇ ਪੜ੍ਹ ਕੇ ਸੁਣਾਈ ਹੈ। ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਬਾਰੇ ਜੋ ਪੜਤਾਲ 'ਚ ਉਹਨਾਂ ਨੇ ਗੱਲਾਂ ਕਹੀਆਂ, ਉਹ ਸਾਰੀਆਂ ਝੂਠ ਨਾ ਹੋਣ, ਉਹਨਾਂ 'ਚ ਹੋ ਸਕਦਾ ਕੋਈ ਗੱਲ ਸੱਚੀ ਵੀ ਹੋਵੇ, ਪਰ ਗੱਲ ਸਿਧਾਂਤ ਦੀ ਹੈ। ਜੇ ਗਿਆਨੀ ਹਰਪ੍ਰੀਤ ਸਿੰਘ, ਅਸੀਂ ਇੱਥੇ ਮੀਟਿੰਗ ਦੇ ਵਿੱਚ ਕਿਹਾ, ਪ੍ਰਧਾਨ ਜੀ, ਜੇ ਉਹਨਾਂ 'ਚ ਊਣਤਾਈ ਸੀ, ਜਿਵੇਂ ਸਿੱਖ ਜਗਤ ਕਹਿੰਦਾ, ਸਾਰੇ ਆਗੂ ਕਹਿੰਦੇ ਆ ਬਹੁਤ ਸਾਰੇ, ਵੀ ਜਿੰਨਾ ਚਿਰ ਤੁਹਾਡੀ ਹਾਂ 'ਚ ਹਾਂ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਰਿਹਾ, ਤੇ ਤੁਹਾਨੂੰ ਓਨਾ ਚਿਰ ਊਣਤਾਈਆਂ ਦਿਸੀਆਂ ਨਾ। ਇਸ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਫੈਸਲਾ ਵਾ। 2 ਤਰੀਕ ਦਾ ਜਿਹੜਾ ਹੁਕਮਨਾਮਾ ਸੀ, ਉਹਦੀ ਕਿੜ ਕੱਢੀ ਆ ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਸੇਵਾਵਾਂ ਖਤਮ ਕਰਕੇ। ਇਹ ਗੱਲ ਤਸਦੀਕ ਕਰਤੀ ਫਿਰ ਐਗਜ਼ੈਕਟਿਵ ਕਮੇਟੀ ਨੇ, ਜਿਹੜੀ ਸਿੱਖਾਂ 'ਚ ਵੀ ਗੈਰ ਸਿੱਖਾਂ 'ਚ ਵੀ ਗੱਲ ਸੀ ਵੀ ਜਦੋਂ ਤਖਤਾਂ ਦਾ ਜਥੇਦਾਰ ਕੋਈ ਬਣਾਇਆ ਜਾਂਦਾ ਹੈ ਜਾਂ ਜਿਸ ਨੂੰ ਚੁਣਦੇ ਆ, ਬਹੁਤ ਸਤਿਕਾਰ ਦਿੱਤਾ ਜਾਂਦਾ, ਤੇ ਜਦੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਜਾਂਦਾ, ਫਿਰ ਜਲੀਲ ਕੀਤਾ ਜਾਂਦਾ, ਫਿਰ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਹੁੰਦਾ, ਫਿਰ ਉਹਨਾਂ ਨੂੰ ਗੱਲ ਕਿ ਹਰ ਥਾਂ ਜਿਉਣ ਜੋਗਾ ਛੱਡਣ ਦੀ ਕਸਰ ਨਹੀਂ ਛੱਡਦੇ। ਉਹੀ ਪੈਮਾਨਾ ਜਿਹੜਾ ਬੀਤੇ ਜਥੇਦਾਰਾਂ ਤੇ ਲਾਗੂ ਸੀ ਵੀ ਸਾਡੀਆਂ ਰਾਜਨੀਤਿਕ ਜਿਹੜੀਆਂ ਇੱਛਾਵਾਂ, ਉਹਦੇ 'ਚ ਰੁਕਾਵਟ ਬਣਦਾ ਸੀ ਗਿਆਨੀ ਹਰਪ੍ਰੀਤ ਸਿੰਘ, ਉਹੀ ਅੱਜ ਪੈਮਾਨਾ ਜਿਵੇਂ ਸਿੰਘ ਸਾਹਿਬ ਰਣਜੀਤ ਸਿੰਘ ਜੀ ਤੋਰੇ ਸੀ ਜਾਂ ਪੁਰਾਤਨ ਜੀ।
ਪੇਸ਼ਕਸ਼ ਕੀਤੀ ਗਈ ਹੈ ਜੀ ਉਹਨਾਂ ਤੋਂ ਇਲਾਵਾ?
ਉਹਨਾਂ ਨੇ
ਨਵਾਂ ਜਥੇਦਾਰ ਸਾਹਿਬ ਕਿਹੜੀ ਨਾਂ ਦੀ ਪੇਸ਼ਕਸ਼?
ਆਰਜ਼ੀ ਤੌਰ ਤੇ ਸ਼ਾਇਦ ਗਿਆਨੀ ਜਗਤਾਰ ਸਿੰਘ ਨੂੰ ਉਹਨਾਂ ਨੇ ਸੇਵਾਵਾਂ ਦੇਤੀਆਂ।
ਆਰਜ਼ੀ ਤੌਰ ਤੇ ਹੈ ਜੀ?
ਹਾਂ ਜੀ, ਆਰਜ਼ੀ ਤੌਰ ਤੇ।
ਕਿਵੇਂ ਦੇਖ ਰਹੇ ਹੋ ਜੀ ਇਹ ਫੈਸਲਾ ਜਿਹੜਾ ਹੈ?
ਰਘਬੀਰ ਸਿੰਘ ਨੇ ਕਿਹਾ ਸੀ ਵੀ ਇੱਕ ਜਥੇਦਾਰ ਦੀ ਜਿਹੜੀ ਜਾਂਚ ਆ, ਉਹ ਕਮੇਟੀ।
ਮੈਂ ਇਹ ਆਪਦੇ ਵਿਰੋਧੀ ਨੋਟ 'ਚ ਅਸੀਂ ਤਿੰਨਾਂ ਮੈਂਬਰਾਂ ਨੇ ਲਿਖਿਆ ਵੀ ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ ਬਈ ਇਹ ਰਾਜਨੀਤਿਕ ਫੈਸਲਾ ਤੁਹਾਡਾ। ਸੋਸ਼ਲ ਮੀਡੀਆ 'ਚ ਗਿਆਨੀ ਰਘਬੀਰ ਸਿੰਘ ਨੇ ਕਿਹਾ ਵੀ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਨਹੀਂ ਹੈਗਾ। ਤੁਸੀਂ ਪ੍ਰਧਾਨ ਸਾਹਿਬ ਉਸ ਦਿਨ ਕਹੋ ਲੋਕਾਂ ਨੂੰ ਬਈ ਇਹ ਜਥੇਦਾਰ ਸਾਹਿਬ ਨੇ ਗਲਤ ਸਟੇਟਮੈਂਟ ਦਿੱਤੀ ਆ, ਤੁਸੀਂ ਉਹਦਾ ਜਵਾਬ ਨਹੀਂ ਦਿੰਦੇ, ਕੌਮ ਦੇ ਵਿੱਚ ਵੀ ਦੁਵਿਧਾ ਪਾਉਂਦੇ ਹੋ। ਗੱਲ ਸੱਚ ਇਹ ਆ, ਤੁਹਾਨੂੰ ਸਾਰਾ ਕੁਝ ਪਤਾ, ਤੁਸੀਂ ਕਿਸੇ ਦਾ ਹੁਕਮ ਬਜਾਉਂਦੇ ਆ। ਰਾਜਨੀਤਿਕ ਲੋਕਾਂ ਦੀ ਇੱਛਾਵਾਂ ਜਿਹੜੇ 2-3 ਮਹੀਨੇ ਤੋਂ ਲੱਗੇ ਹੋਏ ਸੀ, ਅੱਜ ਪੂਰਤੀ ਕਰਤੀ।
ਸਿਰਫ ਤੁਸੀਂ ਤਿੰਨ ਮੈਂਬਰਾਂ ਨੇ ਵਿਰੋਧ ਕੀਤਾ ਜੀ?
ਅਸੀਂ ਤਿੰਨ ਮੈਂਬਰਾਂ ਨੇ।
ਅੱਜ ਕੁੱਲ ਮਿਲਾ ਕੇ
14 ਮੈਂਬਰ ਹਾਜ਼ਰ ਸੀ, ਇੱਕ ਮੈਂਬਰ ਗੈਰ ਹਾਜ਼ਰ ਸੀ ਚੰਡੀਗੜ੍ਹ ਤੋਂ ਬੀਬੀ ਰਜਿੰਦਰ ਕੌਰ। ਤਿੰਨ ਮੈਂਬਰਾਂ ਨੇ ਅੱਜ ਵਿਰੋਧ।
ਪ੍ਰਧਾਨ ਸਾਹਿਬ, ਅੱਜ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੀਆਂ ਸੇਵਾਵਾਂ ਹੁਣ ਅੱਜ ਤੋਂ ਸਮਾਪਤ ਕਰ ਦਿੱਤੀਆਂ ਗਈਆਂ?
ਸ਼੍ਰੋਮਣੀ ਕਮੇਟੀ ਦੇ ਮਤੇ ਅਨੁਸਾਰ ਖਤਮ ਕਰ ਦਿੱਤੀਆਂ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਸ ਫੈਸਲੇ ਦਾ ਪੰਥ ਦੇ ਵਿੱਚ ਇਸ ਫੈਸਲੇ ਦਾ ਵਿਰੋਧ ਹੋਏਗਾ?
ਬਿਲਕੁਲ ਵਿਰੋਧ ਹੋਊਗਾ। ਗੱਲ ਪਤਾ ਕੀ ਗੱਲ? ਗੱਲ ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ, ਗੱਲ ਤਾਂ ਸਿਧਾਂਤਕ ਆ। ਕਦੋਂ ਦੀ ਤੁਸੀਂ ਦੋਸ਼ ਲਾਏ ਆ ਤੁਹਾਡੇ ਤੇ? 9 ਸਾਲ ਉਹ ਜਥੇਦਾਰ ਦਮਦਮਾ ਸਾਹਿਬ ਰਹਿ ਗਏ, ਆਰਜ਼ੀ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਵੀ ਹੈਗੇ। ਉਦੋਂ ਇੱਕ ਵੱਡੀ ਜਿਹੜੀ ਮੀਡੀਆ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਅਸੀਂ ਸਵਾਲ ਕੀਤਾ ਵੀ ਜਿਹੜੀ ਅੱਗੇ ਦਰਖਾਸਤ ਦਿੱਤੀ ਆ ਉਹਦੇ ਰਿਸ਼ਤੇਦਾਰ ਦੇ ਜਿਹੜੇ ਪੁਰਾਣੇ ਸਾਧੂ ਸਾਹਿਬ ਆ, ਉਹਦਾ ਕੀ ਬਣਿਆ? ਕਹਿੰਦੇ ਜੀ ਉਹ ਰਿਕਾਰਡ 'ਚ ਮੌਜੂਦ ਨਹੀਂ ਹੈਗੀ। ਕਿ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਤੁਸੀਂ ਕਾਰਵਾਈ ਕੀਤੀ ਉਸ ਸਮੇਂ ਕੋਈ, ਕਿ ਤੁਸੀਂ ਅੱਜ ਗਾਇਬ ਕਰਾਤੀ? ਇਹ ਤਾਂ ਉਹ ਦੱਸ ਸਕਦੇ ਆ।
ਜਿਹੜੀ ਜਾਂਚ ਕਮੇਟੀ ਸੀ, ਉਹਨੇ ਕੀ ਆਪਣੀ ਰਿਪੋਰਟ ਦਿੱਤੀ ਹੈ ਜੀ?
ਜਾਂਚ ਕਮੇਟੀ ਤੁਸੀਂ ਮੀਡੀਆ 'ਚ ਤਾਂ ਕਹਿੰਦੇ ਰਹੇ ਹੋ ਸਾਰਾ ਕੁਝ। ਜਾਂਚ ਕਮੇਟੀ ਕੀ ਆ? ਇੱਕ ਬੰਦੇ ਨੇ ਪਿੱਛੋਂ ਜਾਂਚ ਕਮੇਟੀ ਬਣਾਈ ਸੀ, ਉਹਨੇ ਜਿਹੜਾ ਕੋਈ ਕਰਨਾ ਸੀ ਕਹਾਤਾ।
ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਸੀ ਕਿ ਜਿਹੜੀ ਪਹਿਲੇ
ਜਿਹਨਾਂ ਨੂੰ ਅਕਾਲ ਤਖਤ ਤੋਂ ਛੇਕਿਆ ਸੀਗਾ, ਉਹ ਜਾਂਚ ਕਮੇਟੀ ਦਾ ਹੈੱਡ ਆ।
ਉਹਨਾਂ ਦਾ ਕਹਿਣਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ।
ਕਹਿੰਦੇ ਕੋਈ ਕਮੇਟੀ ਬਣਦੀ ਨਹੀਂ ਹੈ, ਕੋਈ ਅਧਿਕਾਰ ਹੀ ਨਹੀਂ।
ਬਿਲਕੁਲ, ਉਹਨਾਂ ਨੇ ਕਿਹਾ ਸੀ, ਅਸੀਂ ਆਪਦੀ ਵਿਰੋਧੀ ਨੋਟ 'ਚ ਵੀ ਲਿਖਿਆ ਵੀ ਗਿਆਨੀ ਰਘਬੀਰ ਸਿੰਘ ਦੇ ਕਹਿਣ ਦੇ ਅਨੁਸਾਰ ਇਹ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਾਜ ਜਿਹੜੀ ਹੈ ਗਿਆਨੀ ਰਘਬੀਰ ਸਿੰਘ ਤੇ ਵੀ ਡਿੱਗ ਸਕਦੀ ਹੈ, ਕਿਉਂਕਿ ਉਹਨਾਂ ਨੇ ਵਿਰੋਧ ਕੀਤਾ ਸੀਗਾ ਕਮੇਟੀ ਦਾ?
ਜਿੰਨਾ ਚਿਰ ਜਿੰਨਾ ਚਿਰ ਸਿੱਖ ਜਗਤ ਅਵੇਅਰ ਨਾ ਹੋਇਆ, ਜਿੰਨਾ ਚਿਰ ਲੋਕ ਵੋਟਰ ਸਪੋਰਟਰ ਰਾਜਨੀਤਿਕ ਨਫੇ ਨੁਕਸਾਨ ਲਈ ਪੋਲੀਟੀਕਲ ਆਗੂਆਂ ਦੇ ਤਲੀਆਂ ਚੱਟਦੇ ਰਹੇ, ਓਨਾ ਚਿਰ ਇਹ ਜਥੇਦਾਰਾਂ ਐਵੇਂ ਹੁੰਦਾ ਰਹੂਗਾ।
ਚੁੱਪ ਕਰ ਜਾਓ ਕੀ।
ਜਥੇਦਾਰ ਸਾਹਿਬ ਠੀਕ ਹੈ, ਜੋ ਕੋਈ ਬਿਰਾਜਮਾਨ ਹੁੰਦਾ ਜਾਂ ਕਿਤੇ ਆਪਾਂ ਅਪਾਇੰਟ ਕੀਤਾ ਜਾਂਦਾ, ਉਹਦੀ ਸੇਵਾ ਮੁਕਤੀ ਇੱਕ ਦਿਨ ਹੋਣੀ ਹੁੰਦੀ ਆ। ਪਰ ਮੈਂ ਤਾਂ ਆਹ ਦੂਜਾ ਸਾਲ ਆ ਗਿਆ ਐਗਜ਼ੈਕਟਿਵ ਮੈਂਬਰ ਦੇ ਤੌਰ ਤੇ, ਹਰੇਕ ਮੀਟਿੰਗ 'ਚ ਕਹਿੰਦਾ ਰਿਹਾ ਕੋਈ ਵਿਧੀ ਵਿਧਾਨ ਬਣਾਓ, ਇਹਨਾਂ ਨੂੰ ਕਿਵੇਂ ਸਥਾਪਿਤ ਕਰਨਾ, ਕਿਵੇਂ ਸੇਵਾ ਮੁਕਤ ਸਤਿਕਾਰ ਨਾਲ ਕਰਨਾ। ਕੀ 15 ਮੈਂਬਰ, 15 ਚੋਂ ਅੱਜ ਤਿੰਨ ਨਿਕਲ ਗਏ, ਇੱਕ ਗੈਰ ਹਾਜ਼ਰ ਆ। ਕੀ ਜਿਹੜੇ 10 ਮੈਂਬਰ ਆ, ਇਹ ਪੰਥ ਦੀ ਨੁਮਾਇੰਦਗੀ ਕਰਦੇ ਆ?
ਪ੍ਰਧਾਨ ਸਾਹਿਬ, ਕੋਈ ਇਹ ਵੀ ਮੰਗ ਉੱਠੀ ਸੀ ਕਿ
ਕਹਿੰਦੇ ਇਹ ਹਮੇਸ਼ਾ ਆਵਾਜ਼ ਆਉਂਦੀ ਰਹੀ ਹੈ ਕਿ ਜਿਹੜੀ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ ਹੈ, ਸ਼੍ਰੋਮਣੀ ਕਮੇਟੀ ਅਧਿਕਾਰ ਖੇਤਰ ਤੋਂ ਬਾਹਰ ਹੋਣੀ ਚਾਹੀਦੀ ਹੈ।
ਬਾਹਰ ਹੀ ਹੁੰਦੀ ਆ ਉਹ ਸਰਦਾਰ ਸਾਹਿਬ, ਬਾਹਰ ਹੀ ਹੁੰਦੀ ਆ, ਰਾਜਨੀਤਿਕ ਬੰਦੇ ਦੇ ਕਹਿਣ ਤੇ ਹੁੰਦੀ ਰਹੀ ਆ, ਹੁਣ ਤੱਕ ਬਾਹਰ ਹੀ ਹੁੰਦੀ ਆ।
ਕੀ ਲੱਗਦਾ ਜੀ, ਅੱਜ ਦਾ ਜਿਹੜਾ ਫੈਸਲਾ ਦਬਾਅ ਹੇਠ ਹੀ ਹੋਇਆ?
ਬਿਲਕੁਲ ਦਬਾਅ ਹੇਠ, ਜੋ ਅਸੀਂ ਮਹਿਸੂਸ ਕੀਤਾ।
ਪ੍ਰਧਾਨ ਸਾਹਿਬ, ਕੀ ਕੋਈ ਇਸ ਤਰ੍ਹਾਂ ਦੀ ਵੀ
ਮੈਂ ਤੁਹਾਨੂੰ ਗੱਲ ਦੱਸਦਾ, ਤਸਦੀਕ ਕਰ ਦਿੰਦਾ। ਬਹੁਤੇ ਮੈਂਬਰ ਅੰਦਰ ਇਹ ਕਹਿੰਦੇ ਰਹੇ ਆ, ਇਹ ਜੀ ਅਕਾਲੀ ਦਲ ਨੂੰ ਕਮਜ਼ੋਰ ਕਰਦਾ, ਫਿਰ ਰਾਜਨੀਤਿਕ ਫੈਸਲਾ ਹੀ ਆ।
ਨਹੀਂ, ਉਹ ਸਿੱਧਾ ਕਹਿੰਦੇ ਸੁਖਬੀਰ ਸਿੰਘ ਦੇ ਉਲਟ ਉਹਨਾਂ ਨੂੰ ਕਿਹਾ।
ਤੇ ਪ੍ਰਧਾਨ ਸਾਹਿਬ, ਇਹ ਵੀ ਕੋਈ ਮੰਗ ਉੱਠੀ।
ਯਾਰ ਲੜੋ ਨਾ। ਅੱਜ ਜਿਹੜੀ, ਆਓ ਜੀ ਸਰ ਜੀ, ਅੱਜ ਦੀ ਜਿਹੜੀ
ਚੁੱਪ ਕਰੇਗਾ?
ਉਹ ਯਾਰ, ਮੇਰੀ ਆਵਾਜ਼ ਬਹੁਤ ਉੱਚੀ ਹੈ, ਤੁਸੀਂ ਪਿੱਛੇ ਰੱਖੋ।
ਉਧਰ ਆ।
ਅੱਜ ਜਿਹੜੀ ਮੀਟਿੰਗ ਸੀ ਨਾ, ਰੂਟੀਨ ਦੇ ਸਾਰੇ ਕੰਮ ਸੀ, ਏਜੰਡੇ ਦੇ ਮੁਤਾਬਕ। ਸਾਰੀ ਮੀਟਿੰਗ ਤੋਂ ਉਪਰੰਤ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਸੀ ਜਿਹੜਾ, ਪੜਤਾਲ ਕਰਨ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਸੀ। ਉਹਨਾਂ ਨੇ ਉਹ ਏਜੰਡਾ ਲਿਆਂਦਾ, ਜਿਹਦਾ ਅਸੀਂ ਤਿੰਨ ਮੈਂਬਰ ਆ, ਸਰਦਾਰ ਅਮਰੀਕ ਸਿੰਘ ਵਲਟੋਹਾ, ਮੈਂ ਜਸਵੰਤ ਸਿੰਘ ਪੜੈਣ ਤੇ ਪਰਮਜੀਤ ਸਿੰਘ ਰਾਏਪੁਰ ਨੇ ਉਹਦੀ ਮਤੇ ਦੀ ਵਿਰੋਧਤਾ ਕੀਤੀ ਹੈ।
ਲਿਖ ਕੇ ਵੀ ਦਿੱਤਾ।
ਲਿਖ ਕੇ ਵੀ ਦਿੱਤਾ। ਸਾਨੂੰ ਇਹ ਮਹਿਸੂਸ ਹੋਇਆ ਇਹ ਮਸਲਾ, ਇਹ ਉਹਨਾਂ ਦੀ ਜਿਹੜੀ ਬਰਖਾਸਤੀ ਆ, ਰਾਜਨੀਤਿਕ ਐਂਗਲ ਤੋਂ ਕੀਤੀ ਗਈ ਆ। ਪੜਤਾਲ ਕਮੇਟੀ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ, ਪੜ੍ਹ ਕੇ ਜ਼ਰੂਰ ਸੁਣਾਈ ਗਈ ਹੈ। ਉਸ ਰਿਪੋਰਟੀ ਦੇ ਵਿੱਚ ਬਹੁਤ ਜ਼ਿਆਦਾ ਦੋਸ਼ ਲਾਏ ਗਏ ਆ। ਮੈਂ ਇਸ ਗੱਲ ਦੀ, ਕਿਉਂਕਿ ਮੈਂ ਨਾ ਹਰਪ੍ਰੀਤ ਸਿੰਘ ਨੂੰ ਕੋਈ ਤੇ ਮਿਲਿਆ ਗਿਆਨੀ ਜੀ ਨੂੰ, ਨਾ ਬਾਹਲਾ ਮੈਂ ਉਹਨਾਂ ਬਾਰੇ ਜਾਣਦਾ। ਹੋ ਸਕਦਾ ਬਹੁਤੀਆਂ ਗੱਲਾਂ ਉਹਨਾਂ ਨੇ ਜਿਹੜੇ ਦੋਸ਼ ਲਾਏ ਆ, ਕੋਈ ਸਹੀ ਵੀ ਹੋਵੇ, ਕੋਈ ਗਲਤ ਵੀ ਹੋਵੇ, ਪਰ ਸਿਧਾਂਤਕ ਗੱਲ ਇਹ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਬੀਤੇ ਸਮੇਂ 'ਚ ਇੰਨੇ ਮਾੜੇ ਸੀ, ਜਿੰਨਾ ਚਿਰ ਤੁਹਾਡੇ ਹੱਕ 'ਚ ਬੋਲਦੇ ਰਹੇ ਆ, ਤੁਸੀਂ ਉਹਨੂੰ ਸਲਾਹੁੰਦੇ ਰਹੇ ਹੋ। ਅੱਜ ਤੁਹਾਡੀ ਰਾਜਨੀਤਿਕ ਗੱਲਾਂ ਦੀ ਪੂਰਤੀ ਨਹੀਂ ਕਰਦੇ, ਅੱਜ ਤੁਸੀਂ ਉਹਨਾਂ ਨੂੰ ਲਾਹ ਕੇ ਪਰੇ ਮਾਰਿਆ। ਸਵਾਲ ਸਿਧਾਂਤ ਦਾ, ਗਿਆਨੀ ਹਰਪ੍ਰੀਤ ਸਿੰਘ ਦਾ ਨਹੀਂ। ਗੱਲ ਤਾਂ ਇਹ ਆ, ਜਿਸ ਰਾਹ ਉਹ ਜਥੇਦਾਰ ਰਣਜੀਤ ਸਿੰਘ, ਜਿਸ ਰਾਹ ਤੇ ਪੁਰਾਣੇ ਜਥੇਦਾਰ ਇਹ ਆਪਣੇ ਰਾਜਨੀਤਿਕ ਤੌਰ ਤੇ ਵਰਤ ਕੇ ਸਿੱਟਦੇ ਰਹੇ ਆ, ਅੱਜ ਉਸ ਰਾਜਨੀਤਿਕ ਵਿਅਕਤੀ ਨੇ ਐਗਜ਼ੈਕਟਿਵ ਦੇ ਮੈਂਬਰਾਂ ਰਾਹੀਂ ਉਹ ਆਪਦਾ ਅੰਜਾਮ ਨੂੰ ਪੂਰਾ ਕਰਦਾ।
ਅੱਜ ਕਿਹਨਾਂ ਕਿਹਨਾਂ ਨੇ ਵਿਰੋਧ ਕੀਤਾ, ਨਾਮ ਦੱਸ ਦਿਓ ਜੀ।
ਅਮਰੀਕ ਸਿੰਘ ਵਲਟੋਹਾ ਜੀ ਅਜਨਾਲੇ ਤੋਂ ਮੈਂਬਰ ਆ, ਪਰਮਜੀਤ ਸਿੰਘ ਰਾਏਪੁਰ ਜਲੰਧਰ ਤੋਂ ਮੈਂਬਰ ਆ, ਮੈਂ ਸਿੱਧਵਾਂ ਬੇਟ ਤੋਂ ਜਸਵੰਤ ਸਿੰਘ ਪੜੈਣ ਮੈਂਬਰ।
ਪੜੈਣ ਸਾਹਿਬ, ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ। ਦੇਖੋ, ਮੈਂ ਇੱਕ ਗੱਲ ਕਹਿ ਸਕਦਾ ਬਿਲਕੁਲ ਸੱਚੋ ਸੱਚ, ਮੈਂ ਸਵਾਲ ਕੀਤਾ ਪ੍ਰਧਾਨ ਜੀ ਨੂੰ ਬਈ ਤੁਸੀਂ ਜਿਹੜੀ ਪੜਤਾਲ ਕੀਤੀ ਆ, ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕਹਿੰਦੇ ਤੁਹਾਡਾ ਅਧਿਕਾਰ ਖੇਤਰ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਕਹਿਤਾ ਗਿਆਨੀ ਹਰਪ੍ਰੀਤ ਸਿੰਘ ਨੇ, ਉਹ ਸਹੀ ਆ, ਪਰ ਤੁਹਾਡੀ ਰਿਪੋਰਟ ਕੁਝ ਹੋਰ ਕਹਿੰਦੀ ਆ। ਤੇ ਇਹਦਾ ਮਤਲਬ ਕਹਿੰਦੇ ਜੀ ਅਸੀਂ ਸੁਪਰੀਮ ਆ, ਗਿਆਨੀ ਹਰਪ੍ਰੀਤ ਸਿੰਘ, ਅਕਾਲ ਤਖਤ ਦਾ ਜਥੇਦਾਰ ਕੋਲ ਅਧਿਕਾਰ ਨਹੀਂ। ਮੈਂ ਕਿਹਾ ਤੁਸੀਂ ਆਹ ਸਟੇਟਮੈਂਟ ਦੇ ਦਿਓ। ਜਿਸ ਦਿਨ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ, ਉਦੋਂ ਇਹ ਚੁੱਪ ਹੋ ਗਏ। ਇਸ ਲਈ ਇਹ ਜਿਹੜਾ ਦੂਹਰਾ ਕਿਰਦਾਰ ਆ ਨਾ, ਮੀਟਿੰਗ ਦੇ ਅੰਦਰ ਇਹ ਮਹਿਸੂਸ ਕਰਾਉਣਾ ਵੀ ਅਕਾਲ ਤਖਤ ਦੇ ਜਥੇਦਾਰ ਦਾ ਅਧਿਕਾਰ ਨਹੀਂ, ਤੇ ਬਾਹਰ ਕਹਿਣਾ ਅਸੀਂ ਅਕਾਲ ਤਖਤ ਦਾ ਸਨਮਾਨ ਕਰਦੇ ਆ, ਇਹ ਲੈ ਡੁੱਬੂ ਇਹਨਾਂ ਨੂੰ।
ਹਾਂਜੀ, ਕੋਈ ਹੋਰ ਇਸ ਤੋਂ ਇਲਾਵਾ ਵੱਡਾ ਮੁੱਦਾ ਕੋਈ ਅੱਜ?
ਹੋਰ ਕੋਈ ਵੱਡਾ ਮੁੱਦਾ ਨਹੀਂ, ਇੱਕੋ ਹੀ ਸੀ। ਅਸੀਂ ਕਿਹਾ ਸੀ ਹੁਣ ਲਾਹ ਤਾਂ ਦਿੱਤਾ, ਲਾਉਣ ਦਾ ਵਿਧੀ ਵਿਧਾਨ ਬਣਾ ਲਓ। ਨਹੀਂ, ਕਹਿੰਦੇ ਜੀ ਇਹ ਬਹੁਤ ਮਾੜਾ ਹੈ। ਮੈਂ ਹੁਣ ਜਿਹੜੇ ਅਗਲੇ ਲਾਏ ਸੀ ਉਹਨਾਂ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਕਿਤੇ ਉਹਨਾਂ ਚੋਂ ਮਾੜਾ ਹੋਰ ਨਾ ਕੋਈ ਬਣ ਜਵੇ। ਕਹਿਣ ਤੋਂ ਬਾਅਦ ਉਹ ਸਭ ਮੌਕੇ ਦੀਆਂ ਗੱਲਾਂ ਹੁੰਦੀਆਂ। ਰਾਜਨੀਤਿਕ ਐਨਕਾਂ ਲਾ ਕੇ ਜਥੇਦਾਰ ਲਾਉਂਦੇ ਰਹੇ ਆ, ਤੇ ਜਦੋਂ ਇਹਨਾਂ ਨੂੰ ਕੋਈ ਕੰਮ ਦੇਣੋਂ ਹਟ ਜਾਂਦਾ ਜਾਂ ਕਿਸੇ ਦੀ ਜ਼ਮੀਰ ਜਾਗ ਪਵੇ ਜਾਂ ਕੋਈ ਉਹ ਗੱਲਾਂ ਬਾਰ-ਬਾਰ ਨਾ ਇਹਨਾਂ ਦੀ ਪੂਰਤੀ ਕਰੋ, ਤੇ ਫਿਰ ਐਂ ਕਰਦੇ ਆ। ਜੇ ਸਿੱਖ ਪੂਰਾ ਆਵਾਮ ਚੇਤੰਨ ਨਾ ਹੋਇਆ, ਐਂ ਹੁੰਦਾ ਰਹੂਗਾ।
ਬਿਲਕੁਲ।
ਜਿਹੜੇ ਕਾਰਜਕਾਰੀ ਜਥੇਦਾਰ ਲਾਏ ਨਵੇਂ,
ਜਗਤਾਰ ਸਿੰਘ ਜੀ।
ਕਾਰਜਕਾਰੀ ਜਥੇਦਾਰ ਲਾਏ ਆ, ਉਹਨਾਂ ਨੂੰ ਤੁਸੀਂ ਮਾਨਤਾ ਦਿੰਦੇ ਹੋ?
ਦੇਖੋ, ਅੱਜ ਇਹ ਸਵਾਲ ਨਹੀਂ ਮਾਨਤਾ ਨਾ ਦੇਣ ਦਾ। ਜਦੋਂ ਅਸੀਂ ਕੋਈ ਵਿਵਸਥਾ ਬਾਰੇ ਕਿਸੇ ਨੂੰ, ਸਿੱਖਾਂ ਨੂੰ ਦੱਸ ਹੀ ਨਹੀਂ ਸਕੇ, 60 ਸਿੱਖਾਂ ਨੂੰ, ਐਜ਼ ਏ ਐਗਜ਼ੈਕਟਿਵ ਮੈਂਬਰ ਨੂੰ ਨਹੀਂ ਪਤਾ ਕਿਸ ਐਂਗਲ ਤੋਂ ਤੁਸੀਂ ਚੁਣਦੇ ਹੋ। ਦੇਖੋ, 12-15 ਬੰਦੇ ਪੰਥ ਦੀ ਨੁਮਾਇੰਦਗੀ ਨਹੀਂ ਕਰਦੇ, ਜਥੇਦਾਰ ਤਾਂ ਪੰਥ ਦਾ। ਤੁਸੀਂ ਆਪ ਉਹਦੇ ਚ ਹੁਣ ਮੈਂ ਕੀ ਕਹਾਂ?
ਇਹ ਜਿਹੜੀ ਕਾਰਵਾਈ ਹੈ, 2 ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਆਦੇਸ਼ ਹੋਏ, ਉਹਨਾਂ ਨੂੰ ਲੈ ਕੇ ਹੋਈ ਹੈ ਜੀ?
ਹਾਂ, 2 ਦਸੰਬਰ ਵਾਲੇ ਦਿਨ ਦੇ ਜਿਹੜੇ ਹੁਕਮਨਾਮੇ ਆ, ਖਾਸ ਤੌਰ ਤੇ ਮੈਂ ਇਹ ਗੱਲ ਸਿੱਧੇ ਤੌਰ ਤੇ ਕਹਿੰਦਾ, ਜਿਹੜੇ ਪ੍ਰਧਾਨ ਸਾਹਿਬ ਆ ਤੇ ਐਗਜ਼ੈਕਟਿਵ ਮੈਂਬਰ ਆ ਸੱਤਾਧਾਰੀ, ਉਹ ਰਾਜਨੀਤਿਕ ਆਗੂ ਦੀ ਬਖਸ਼ਿਸ਼ ਦੇ ਨਾਲ ਹੀ ਪ੍ਰਧਾਨ ਬਣੇ ਆ, ਉਹਦੇ ਨਾਲ ਹੀ ਉਹ ਐਗਜ਼ੈਕਟਿਵ ਮੈਂਬਰ ਬਣੇ ਆ, ਤੇ ਫਿਰ ਉਹ ਤਾਂ ਕਰਨੀ ਬਣਦੀ ਆ ਉਹਨਾਂ ਦੀ, ਉਹ ਤਾਂ ਕਰ ਹੀ ਰਹੇ ਆ।
ਠੀਕ ਹੈ, ਧੰਨਵਾਦ।
ਯਾਨੀ ਜਗਤਾਰ ਸਿੰਘ ਹੋ ਜੀ ਇਸ ਤੇ ਦਮਦਮਾ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉਹੀ ਹੋਣਗੇ?
ਹਾਂ, ਇਹ ਉਹਨਾਂ ਨੂੰ ਕਿਹਾ ਵੀ ਉਹ ਸੇਵਾਵਾਂ ਨਿਭਾਉਣਗੇ। ਅਗਲਾ ਤੇ ਫਿਰ ਅੱਗੇ ਉਹ ਦੱਸ ਸਕਦੇ ਆ ਪ੍ਰਧਾਨ ਸਾਹਿਬ ਵਾਲੀ ਗੱਲ ਤਾਂ।
ਠੀਕ ਹੈ, ਠੀਕ ਹੈ।
ਕਿਸੇ ਨਾ ਕਿਸੇ ਤਖਤ ਤੇ ਲਗਾ ਦਿੱਤਾ ਜਾਵੇ, ਇਹ ਵੀ ਕੋਈ ਐਸੀ ਮੰਗ ਅੰਦਰ ਕੋਈ ਇਹਦੇ ਤੇ ਵਿਚਾਰ ਚਰਚਾ ਹੋਈ?
ਨਹੀਂ, ਇਹ ਕੋਈ ਨਹੀਂ ਲੱਗੀ, ਇਹ ਨਹੀਂ ਹੋਈ ਕੋਈ ਗੱਲ।
ਮਤਲਬ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਇਹ ਗਿਆਨੀ ਹਰਪ੍ਰੀਤ ਸਿੰਘ ਹੀ ਸੀ।
ਗਿਆਨੀ ਹਰਪ੍ਰੀਤ ਸਿੰਘ ਲੁਕਵਾਂ ਏਜੰਡਾ ਸੀ, ਜਿਵੇਂ ਤੁਸੀਂ ਮੀਡੀਏ ਨੇ ਜ਼ਾਹਰ ਕੀਤਾ ਉਹੀ ਸੀ। ਘਰਾਂ ਜਿਹੜਾ ਭੇਜਿਆ ਸੀ ਏਜੰਡਾ ਸਾਨੂੰ ਬਾਈ ਆਨਲਾਈਨ, ਉਹ ਚ ਨਹੀਂ ਸੀ। ਐਨ ਸਾਰੀ ਮੀਟਿੰਗ ਹੋਣ ਤੋਂ ਬਾਅਦ ਸਾਰੇ ਜਿਹੜੇ ਸਾਡੇ ਬਿਊਰੋਕਰੇਟਸ ਆ, ਅਹੁਦੇਦਾਰ ਆ ਸਾਡੇ, ਉਹ ਸਾਰੇ ਬਾਹਰ ਕੱਢਤੇ।
ਜਿਹੜੀ ਇੱਕ ਆਹ ਚਿੱਠੀ ਜਿਹੜੀ ਹੈ, ਇਹਦਾ ਵੀ ਚਰਚਾ ਹੋ ਰਹੀ ਹੈ ਕਿ ਉਹਦੇ ਵਿੱਚ ਲਿਖਿਆ ਵੀ ਗਿਆ ਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਸਕਦਾ ਅਕਾਲੀ ਦਲ।
ਇਹ ਤਾਂ ਦੁਨੀਆ 'ਚ ਵਸਣ ਵਾਲੇ ਸਿੱਖਾਂ ਦੇ ਵਲਵਲੇ ਆ, ਖਦਸ਼ੇ ਆ, ਭਵਿੱਖਬਾਣੀ ਆ ਉਹਨਾਂ ਦੇ। ਇਹ ਤਾਂ ਹੈ ਕੌਮ ਦੇ ਉਜਵਲ ਭਵਿੱਖ ਲਈ ਤਰਲੋ ਵੱਛੀ ਹੋ ਰਹੇ ਆ ਲੋਕ।
ਜਸਵੰਤ ਜੀ, ਕੀ ਲੱਗਦਾ ਕਿ ਇਸ ਨਾਲ ਕੌਮ ਨੂੰ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ? ਕਿਉਂਕਿ ਅਸੀਂ ਕਈ ਵਾਰ ਸਟੇਜਾਂ ਤੋਂ ਦੇਖਿਆ ਕਿ ਬਹੁਤ ਵਧੀਆ ਸਪੀਚ ਹੁੰਦੀ ਸੀਗੀ ਸਿੱਖ ਕੌਮ ਦੀ ਲਈ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁੰਦੇ ਸੀਗੇ।
ਦੇਖੋ, ਮੈਂ ਇਹਦੇ 'ਚ ਜ਼ਿਆਦਾ ਨਹੀਂ ਕੁਝ ਕਹਿ ਸਕਦਾ ਨਫਾ ਨੁਕਸਾਨ। ਇਹ ਗੱਲ ਜ਼ਰੂਰ ਕਹਿ ਸਕਦਾ ਵੀ ਜਥੇਦਾਰ ਨੂੰ
ਚੱਲ ਉਧਰ ਆ।